ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। aam aadmi party ਵੱਲੋਂ ਵੱਡਾ ਐਲਾਨ, ਪੰਜਾਬ ਦੇ ਵਿੱਚ ਨਹੀਂ ਹੋਏਗਾ ਕਾਂਗਰਸ ਪਾਰਟੀ ਦੇ ਨਾਲ ਗੱਠਜੋੜ। india alliance ਗੱਠਜੋੜ ਦੇ ਪਏ ਪਟਾਕੇ, ਬੰਗਾਲ ਦੇ ਵਿੱਚ ਵੀ TMC ਵੱਖਰੇ ਤੌਰ ਤੇ ਲੜੇਗੀ ਲੋਕ ਸਭਾ ਚੋਣਾਂ। ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਤੇ ਸੀਨੀਅਰ ਤੇ ਡਿਪਟੀ ਮੇਅਰ ਦੀ ਚੋਣ ਵਾਸਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਵੱਡਾ ਫੈਸਲਾ, 30 ਤਰੀਕ ਨੂੰ ਕਰਵਾਈਆਂ ਜਾਣ ਚੋਣਾਂ। ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚਿੱਠੀ, ਅਸਮ 'ਚ ਰਾਹੁਲ ਗਾਂਧੀ ਦੀ ਜਾਨ ਨੂੰ ਖਤਰਾ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦੀ VVIP ਲੋਕਾਂ ਨੂੰ ਅਪੀਲ, ਅਯੋਧਿਆ ਦਰਸ਼ਨ ਕਰਨ ਵਾਸਤੇ ਪਹਿਲਾਂ ਦੱਸਿਆ ਜਾਵੇ। ਅਤੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਵੱਖ-ਵੱਖ ਝਾਂਕੀਆਂ ਨੂੰ ਪ੍ਰਦਰਸ਼ਨ ਕਰਨ ਵਾਲੇ ਕਲਾਕਾਰਾਂ ਅਤੇ NCC ਕੈਡਟਾਂ ਦੇ ਨਾਲ ਕਰਨਗੇ ਮੁਲਾਕਾਤ। ਹੁਣ ਖਬਰਾਂ ਵਿਸਤਾਰ ਨਾਲ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣਾਂ ਵਾਸਤੇ ਹੁਕਮ ਸੁਣਾ ਦਿੱਤੇ ਨੇ। 30 ਜਨਵਰੀ ਨੂੰ ਚੋਣਾਂ ਹੋਣਗੀਆਂ ਔਰ ਹਾਈ ਕੋਰਟ ਨੇ ਕਿਹਾ ਕਿ 10 ਵਜੇ ਤੱਕ ਇਹ ਚੋਣਾਂ ਕਰਾਈਆਂ ਜਾਣ, ਕਾਨੂੰਨ ਵਿਵਸਥਾ ਦੀ ਜ਼ਿੰਮੇਵਾਰੀ ਚੰਡੀਗੜ੍ਹ ਪੁਲਿਸ ਦੀ ਹੋਏਗੀ। ਚੰਡੀਗੜ੍ਹ ਦੇ ਮੇਅਰ ਚੋਣ ਨੂੰ ਲੈ ਕੇ 30 ਜਨਵਰੀ ਨੂੰ ਜਿਹੜੇ ਹੁਕਮ ਦਿੱਤੇ ਗਏ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ, ਉਹਨੂੰ ਲੈ ਕੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਨੂੰ ਭਾਜੜਾਂ ਪੈ ਚੁੱਕੀਆਂ ਨੇ। aam aadmi party Congress gathjod ਦੇ ਮੇਅਰ ਅਹੁਦੇ ਦੇ ਲਈ ਉਮੀਦਵਾਰ ਜਿਹੜੇ ਨੇ ਉਹ ਕੁਲਦੀਪ ਸਿੰਘ ਟੀਟਾ ਵੱਲੋਂ ਇੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ। ਇੱਕ ਪਟੀਸ਼ਨ ਜਿਹਦੇ 'ਚ ਉਹਨਾਂ 18 ਜਨਵਰੀ ਨੂੰ ਚੋਣਾਂ ਰੱਦ ਕਰਵਾਉਣ ਦੇ ਤੁਰੰਤ ਬਾਅਦ ਦਾਖਲ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਅਪੀਲ ਕੀਤੀ ਸੀ ਕਿ ਜਲਦ ਤੋਂ ਜਲਦ ਚੋਣਾਂ ਕਰਵਾਈ ਜਾਵੇ। ਦੂਸਰੀ ਪਟੀਸ਼ਨ 19 ਜਨਵਰੀ ਨੂੰ ਦਾਖਲ ਕੀਤੀ ਗਈ ਸੀ। ਇਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ 6 ਫਰਵਰੀ ਨੂੰ ਚੋਣਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ, ਉਸ ਪਟੀਸ਼ਨ ਦੇ ਜ਼ਰੀਏ ਚੁਣੌਤੀ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਨਗਰ ਨਿਗਮ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਚੋਣ ਲਈ 18 ਜਨਵਰੀ ਨੂੰ ਦਿਨ ਮੁਕੱਰਰ ਕੀਤਾ ਗਿਆ ਸੀ। ਇਸ ਲਈ ਚੰਡੀਗੜ੍ਹ ਦੇ ਡਿਪਟੀ ਕਮਿਸ਼ਨਰ ਵਿਨੇ ਕੁਮਾਰ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਸੀ। 16 ਜਨਵਰੀ ਵੱਲੋਂ ਕਾਂਗਰਸ ਪਾਰਟੀ ਦੇ ਵੱਲੋਂ ਮੇਅਰ ਅਹੁਦੇ ਵਾਸਤੇ ਜਿਹੜਾ ਉਮੀਦਵਾਰ ਆ ਜਸਬੀਰ ਸਿੰਘ ਬੰਟੀ, ਉਹਦੇ ਵੱਲੋਂ ਨਾਮਜ਼ਦਗੀ ਪੱਤਰ ਵਾਪਸ ਲੈਣ ਤੇ ਹੰਗਾਮਾ ਹੋ ਗਿਆ ਸੀ ਤੇ ਫਿਰ DC ਵੱਲੋਂ ਲਗਾਏ ਗਏ ਚੋਣ ਅਧਿਕਾਰੀ ਦੀ ਅਚਾਨਕ ਤਬੀਅਤ ਖਰਾਬ ਹੋਣ ਨਾਲ ਮਸਲਾ ਹੋਰ ਭਟਕ ਗਿਆ। ਇਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਨੇ ਚੋਣਾਂ ਟਾਲ ਦਿੱਤੀਆਂ। ਇਸ ਤੋਂ ਬਾਅਦ ਕਾਂਗਰਸ ਅਤੇ aam aadmi party ਦੇ ਕੌਂਸਲਰਾਂ ਵੱਲੋਂ ਨਗਰ ਨਿਗਮ ਦੇ ਦਫ਼ਤਰ ਦੇ ਬਾਹਰ ਹੰਗਾਮਾ, ਨਾਅਰੇਬਾਜ਼ੀ ਕੀਤੀ ਗਈ। ਇਸ ਤੋਂ ਬਾਅਦ ਕੋਰਟ ਨੇ ਵਿੱਚ ਦੋ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ ਨੇ। ਹੁਣ ਬੀਜੇਪੀ ਵੱਲੋਂ ਜਿਹੜੇ ਉਮੀਦਵਾਰ ਨੇ ਸੀਨੀਅਰ ਡਿਪਟੀ ਮੇਅਰ ਵਾਸਤੇ, ਉਹਨਾਂ ਦਾ ਨਾਮ ਕੁਲਜੀਤ ਸਿੰਘ ਸੰਧੂ ਹੈ, ਜਦਕਿ ਗੱਠਜੋੜ ਵਾਸਤੇ ਜਿਹੜੇ ਨੇ ਸੀਨੀਅਰ ਡਿਪਟੀ ਮੇਅਰ ਉਹ ਹੈ ਗੁਰਪ੍ਰੀਤ ਗਾਬੀ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ ਨੇ ਡਿਪਟੀ ਮੇਅਰ ਵਾਸਤੇ ਉਮੀਦਵਾਰ ਰਜਿੰਦਰ ਸਿੰਘ ਨੇ, ਜਦਕਿ ਗੱਠਜੋੜ ਵੱਲੋਂ ਨਿਰਮਲਾ ਦੇਵੀ ਨੇ। ਤੇ ਹੁਣ 30 ਤਰੀਕ ਨੂੰ ਜਿਹੜੇ ਨੇ ਇਹ ਵੋਟਾਂ ਪੈਣਗੀਆਂ, ਜਿਹਦੇ 'ਚ aam aadmi party ਤੇ ਕਾਂਗਰਸ ਪਾਰਟੀ ਦੇ ਕੌਂਸਲਰਾਂ ਨੂੰ ਮਿਲਾ ਕੇ ਗੱਲ ਕੀਤੀ ਜਾਵੇ ਤੇ 20 ਨੇ, ਜਦ ਕਿ ਬੀਜੇਪੀ ਕੋਲ 13 ਤੇ ਇੱਕ ਵੋਟ ਲੋਕ ਸਭਾ ਮੈਂਬਰ ਦੀ ਹੈ। ਅੰਕੜਿਆਂ ਦੇ ਹਿਸਾਬ ਨਾਲ ਗੱਠਜੋੜ ਦੇ ਤਿੰਨੇ ਉਮੀਦਵਾਰ ਜਿੱਤਦੇ ਦਿਖਾਈ ਦੇ ਰਹੇ ਨੇ, ਲੇਕਿਨ ਹਾਲੇ ਦਿਨ ਬਾਕੀ ਨੇ। ਬੀਜੇਪੀ ਇਸ ਸਿਆਸਤ ਦੇ ਵਿੱਚ ਕੁਝ ਹੋਰ ਵੀ ਖੇਡ ਖੇਡ ਸਕਦੀ ਹੈ। ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀਆਂ ਕਨਸੋਵਾਂ ਤੇ ਚਰਚਾ ਚੱਲ ਰਹੀ ਸੀ ਕਿ ਪੰਜਾਬ ਵਿੱਚ aam aadmi party ਤੇ ਕਾਂਗਰਸ ਪਾਰਟੀ ਦਾ ਗੱਠਜੋੜ ਹੋ ਸਕਦਾ, ਉਹ ਗੱਠਜੋੜ ਹੁਣ ਇੱਕ ਪਾਸੇ ਰਹਿ ਚੁੱਕਾ, ਕਿਉਂਕਿ aam aadmi party ਨੇ ਇਕੱਲਿਆਂ ਹੀ ਚੋਣ ਲੜਨ ਦਾ ਫੈਸਲਾ ਕਰ ਦਿੱਤਾ। ਇਹਦੇ 'ਚ bhagwant mann ਮੁੱਖ ਮੰਤਰੀ ਪੰਜਾਬ ਕਹਿ ਚੁੱਕੇ ਨੇ ਕਿ 13 ਸੀਟਾਂ ਵਾਸਤੇ ਅਸੀਂ 40 ਜਿਹੜੇ ਨੇ ਸੰਭਾਵੀ ਉਮੀਦਵਾਰ ਤਲਾਸ਼ ਲਏ ਨੇ, ਸਰਵੇਖਣ ਕਰਵਾਇਆ ਜਾਏਗਾ, ਵਿਨੇਬਿਲਟੀ ਦੇ ਆਧਾਰ ਤੇ 40 ਚੋਂ 13 ਜਣਿਆਂ ਨੂੰ ਟਿਕਟ ਦਿੱਤੀ ਜਾਊਗੀ। ਪੰਜਾਬ ਦੀਆਂ ਸਾਰੀਆਂ 13 ਲੋਕ ਸਭਾ ਸੀਟਾਂ ਤੇ aam aadmi party ਹੁਣ ਇਕੱਲਿਆਂ ਹੀ ਚੋਣ ਲੜੇਗੀ। ਇਸ ਲਈ ਅੰਦਰੂਨੀ ਤੌਰ ਤੇ aam aadmi party ਨੇ ਪੂਰੀ ਤਿਆਰੀ ਕਰ ਲਈ ਹੈ। 13 ਲੋਕ ਸਭਾ ਸੀਟਾਂ ਵਾਸਤੇ 40 ਨਾਵਾਂ ਦਾ ਜਿਹੜੀ ਸੂਚੀ ਬਣਾਈ ਗਈ ਆ, ਕਿਸੇ ਸੀਟ ਤੇ 2 ਉਮੀਦਵਾਰ ਹੈ, ਕਿਸੇ ਤੇ 4 ਵਿਕਲਪ ਰੱਖੇ ਗਏ ਨੇ, ਜਦਕਿ ਜਲੰਧਰ ਤੋਂ ਮੌਜੂਦਾ ਲੋਕ ਸਭਾ ਮੈਂਬਰ ਸੁਸ਼ੀਲ ਕੁਮਾਰ ਰਿੰਕੂ ਅਜਿਹੀ ਇੱਕ ਜਲੰਧਰ ਸੀਟ ਹੈ ਜਿੱਥੇ ਸਿਰਫ ਉਹਨਾਂ ਦਾ ਹੀ ਨਾਮ ਹੈ। aam aadmi party ਦੇ ਜਾਣਕਾਰਾਂ ਮੁਤਾਬਕ ਪਹਿਲਾਂ ਦਿੱਲੀ ਵਿੱਚ ਹੋਈ aam aadmi party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ bhagwant mann ਦੇ ਇਸ ਫੈਸਲੇ ਨੂੰ ਹਰੀ ਝੰਡੀ ਦੇ ਦਿੱਤੀ ਹੈ। ਇਸ ਮੀਟਿੰਗ ਵਿੱਚ aam aadmi party ਦੇ ਰਾਜ ਸਭਾ ਮੈਂਬਰ ਸੰਦੀਪ ਪਾਠਕ ਦੇ ਨਾਲ ਮੁੱਖ ਮੰਤਰੀ bhagwant mann ਸਮੇਤ ਕਈ ਹੋਰ ਉਮੀਦਵਾਰ ਨੇਤਾ ਵੀ ਹਾਜ਼ਰ ਸਨ। ਇਹ ਆਪ ਦੇ ਇਸ ਫੈਸਲੇ ਨੂੰ ਵਿਰੋਧੀ ਦਲਾਂ ਦੇ ਗੱਠਜੋੜ ਨੇ ਇੰਡੀਆ ਗੱਠਜੋੜ ਦੀ ਮੀਟਿੰਗ 'ਚ ਵੀ ਇਹ ਗੱਲਬਾਤ ਰੱਖੀ ਹੈ। ਪੰਜਾਬ ਦੇ ਸੀਐਮ bhagwant mann ਪਹਿਲਾਂ ਹੀ ਕਹਿ ਚੁੱਕੇ ਸੀ ਕਿ ਅਸੀਂ ਪੰਜਾਬ 'ਚ 13-0 ਦੇ ਨਾਲ ਸੀਟਾਂ ਜਿੱਤਾਂਗੇ, ਤੇ ਉਹ ਲਗਾਤਾਰ bhagwant mann ਵੱਖਰੇ ਤੌਰ ਤੇ ਇਕੱਲੇ ਤੌਰ ਤੇ ਚੋਣ ਲੜਨ ਦੀ ਪੈਰਵੀ ਕਰ ਰਹੇ ਸੀ। ਤੇ ਹੁਣ ਅੱਜ ਖੁਦ ਮੁੱਖ ਮੰਤਰੀ bhagwant mann ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਹਿ ਦਿੱਤਾ ਕਿ ਪੰਜਾਬ ਪੂਰੇ ਦੇਸ਼ ਦਾ ਹੀਰੋ ਬਣੇਗਾ ਤੇ ਲੋਕ ਸਭਾ ਚੋਣਾਂ ਵਿੱਚ ਪੰਜਾਬ aam aadmi party ਜਿਹੜੀ ਆ ਉਹ 13 ਦੀਆਂ 13 ਸੀਟਾਂ ਜਿੱਤੇਗੀ। ਉਧਰ ਇੰਡੀਆ ਗੱਠਜੋੜ ਨੂੰ ਇੱਕ ਹੋਰ ਵੱਡਾ ਝਟਕਾ ਮਿਲਿਆ, ਜਦੋਂ ਮਮਤਾ ਬੈਨਰਜੀ ਜਿਹੜੇ ਬੰਗਾਲ ਦੇ ਮੁੱਖ ਮੰਤਰੀ ਅਤੇ ਟੀਐਮਸੀ ਦੇ ਸੁਪਰੀਮੋ, ਉਹਨਾਂ ਨੇ ਵੀ ਵੱਖਰੇ ਤੌਰ ਤੇ ਚੋਣਾਂ ਲੜਨ ਦਾ ਐਲਾਨ ਕਰ ਦਿੱਤਾ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ 2024 ਦੀਆਂ ਲੋਕ ਸਭਾ ਚੋਣਾਂ ਇਕੱਲੇ ਲੜਨ ਦਾ ਫੈਸਲਾ ਕਰ ਦਿੱਤਾ। ਉਹਨਾਂ ਨੇ ਕਿਹਾ, ਕਿ ਪੱਛਮੀ ਬੰਗਾਲ ਦੇ ਵਿੱਚ ਜਿਹੜਾ seat sharing ਲੈ ਕੇ ਕਾਂਗਰਸ ਨੇ ਉਹਨਾਂ ਦਾ ਜਿਹੜਾ ਪ੍ਰਸਤਾਵ ਠੁਕਰਾਇਆ ਤੇ ਹੁਣ ਅਸੀਂ ਬੰਗਾਲ 'ਚ ਇਕੱਲੇ ਹੀ ਚੋਣ ਲੜਾਂਗੇ। ਦਰਅਸਲ ਲੋਕ ਸਭਾ ਚੋਣਾਂ ਦੇ ਲਈ ਬੰਗਾਲ ਵਿੱਚ 10 ਤੋਂ 12 ਜਿਹੜੀਆਂ ਸੀਟਾਂ ਤੇ ਕਾਂਗਰਸ ਪਾਰਟੀ ਮੰਗ ਕਰ ਰਹੀ ਸੀ, ਜਦਕਿ ਮਮਤਾ ਬੈਨਰਜੀ ਕਾਂਗਰਸ ਪਾਰਟੀ ਨੂੰ ਸਿਰਫ 2 ਸੀਟਾਂ ਦੇਣ ਤੇ ਅੜੇ ਸੀ। ਇਹੋ ਕਾਰਨ ਹੈ ਕਿ ਇਹ ਜਿਹੜਾ ਗੱਠਜੋੜ ਟੁੱਟ ਗਿਆ। ਇਹ ਉਹ ਸੀਟਾਂ ਨੇ ਜਿਹੜੀਆਂ ਕਾਂਗਰਸ ਨੇ ਸਾਲ 2019 ਦੀਆਂ ਲੋਕ ਸਭਾ ਚੋਣਾਂ 'ਚ ਜਿੱਤੀਆਂ ਸੀ। ਕਾਂਗਰਸ ਤੋਂ ਇਲਾਵਾ ਬੰਗਾਲ ਦੇ ਵਿੱਚ ਲੈਫਟ ਪਾਰਟੀਆਂ ਵੀ, ਜੋ 28 ਦਲ ਨੇ ਇੰਡੀਆ ਗੱਠਜੋੜ ਦੇ ਵਿੱਚ, ਉਹਦੇ 'ਚ ਸੀਪੀਆਈ ਤੇ ਸੀਪੀਐਮ ਵੀ ਹੈ। ਮਮਤਾ ਨੇ ਹਾਵੜਾ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੇਰੀ ਕਾਂਗਰਸ ਪਾਰਟੀ ਦੇ ਨਾਲ ਕੋਈ ਚਰਚਾ ਨਹੀਂ। ਮੈਂ ਹਮੇਸ਼ਾ ਕਿਹਾ ਸੀ ਕਿ ਅਸੀਂ ਬੰਗਾਲ ਦੇ ਵਿੱਚ ਇਕੱਲੇ ਚੋਣ ਲੜਾਂਗੇ, ਪਰ ਮੈਨੂੰ ਇਸ ਗੱਲ ਦਾ ਬਿਲਕੁਲ ਚਿੰਤਾ ਨਹੀਂ ਹੈ ਕਿ ਦੇਸ਼ ਵਿੱਚ ਕੀ ਹੋਵੇਗਾ, ਲੇਕਿਨ ਅਸੀਂ ਸੈਕੂਲਰ ਪਾਰਟੀ ਹਾਂ ਤੇ ਬੰਗਾਲ ਦੇ ਵਿੱਚ ਅਸੀਂ ਇਕੱਲੇ ਹੀ ਭਾਰਤੀ ਜਨਤਾ ਪਾਰਟੀ ਨੂੰ ਹਰਾਵਾਂਗੇ। ਮੈਂ ਹੁਣ ਇੰਡੀਆ ਗੱਠਜੋੜ ਦਾ ਹਿੱਸਾ ਹੈ ਜਾਂ ਨਹੀਂ, ਪਰ ਬੰਗਾਲ ਦੇ ਵਿੱਚ ਅਸੀਂ ਇਕੱਲੇ ਚੋਣ ਲੜਾਂਗੇ। ਮਮਤਾ ਬੈਨਰਜੀ ਨੇ ਕਾਂਗਰਸ ਦੀ ਭਾਰਤ ਜੋੜੋ ਯਾਤਰਾ ਨੂੰ ਵੀ ਲੈ ਕੇ ਬਿਆਨ ਦਿੱਤਾ। ਉਹਨਾਂ ਕਿਹਾ ਕਿ 25 ਜਨਵਰੀ ਤੋਂ ਰਾਹੁਲ ਗਾਂਧੀ ਦੀ ਨਿਆਏ ਯਾਤਰਾ ਸਾਡੇ ਸੂਬੇ ਵਿੱਚੋਂ ਲੰਘ ਰਹੀ ਹੈ, ਲੇਕਿਨ ਇਸ ਬਾਰੇ ਸਾਨੂੰ ਦੱਸਿਆ ਹੀ ਨਹੀਂ ਗਿਆ ਤੇ ਸਾਨੂੰ ਨਾ ਹੀ ਯਾਤਰਾ ਵਿੱਚ ਜੁੜਨ ਵਾਸਤੇ ਆਖਿਆ, ਇਸ ਲਈ ਅਸੀਂ ਇਸ ਯਾਤਰਾ ਵਿੱਚ ਵੀ ਸ਼ਾਮਲ ਨਹੀਂ ਹੋਵਾਂਗੇ। ਅਸਮ 'ਚ ਰਾਹੁਲ ਗਾਂਧੀ ਦੀ ਸੁਰੱਖਿਆ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ 2 ਪੰਨਿਆਂ ਦੀ ਚਿੱਠੀ ਲਿਖੀ ਹੈ। ਚਿੱਠੀ ਵਿੱਚ ਭਾਰਤ ਜੋੜੋ ਨਿਆਏ ਯਾਤਰਾ ਦੇ 18 ਜਨਵਰੀ ਨੂੰ ਅਸਮ 'ਚ ਐਂਟਰੀ ਤੋਂ ਬਾਅਦ 22 ਜਨਵਰੀ ਤੱਕ ਰਾਹੁਲ ਗਾਂਧੀ ਦੀ ਸੁਰੱਖਿਆ ਵਿੱਚ ਹੋਈ ਕੁਤਾਹੀ ਨੂੰ ਲੈ ਕੇ ਉਹਨਾਂ ਨੇ 5 ਘਟਨਾਵਾਂ ਦਾ ਜ਼ਿਕਰ ਕੀਤਾ। ਖੜਗੇ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਕਿਹਾ ਕਿ ਅਸਮ ਦੇ ਮੁੱਖ ਮੰਤਰੀ ਔਰ ਉੱਥੋਂ ਦੇ ਡੀਜੀਪੀ ਨੂੰ ਨਿਰਦੇਸ਼ ਦਿੱਤੇ ਜਾਣ ਤਾਂ ਕਿ ਕੋਈ ਵੀ ਅਣਹੋਣੀ ਵਾਲੀ ਸਥਿਤੀ ਨਾ ਬਣੇ। ਖੜਗੇ ਨੇ ਕਹਿਣਾ ਕਿ ਯਾਤਰਾ ਦੇ ਵਿਰੋਧ ਵਿੱਚ ਭਾਰਤੀ ਜਨਤਾ ਪਾਰਟੀ ਦੇ ਸਮਰਥਕ ਰਾਹੁਲ ਦੇ ਕਾਫਲੇ ਦੇ ਬਿਲਕੁਲ ਨਜ਼ਦੀਕ ਪਹੁੰਚ ਰਹੇ ਨੇ। ਅਜਿਹੇ 'ਚ ਰਾਹੁਲ ਨੂੰ ਮਜਬੂਰਨ ਆਪਣੀ ਸੁਰੱਖਿਆ ਨੂੰ ਦਰਕਿਨਾਰ ਕਰਕੇ ਬਾਹਰ ਆਉਣਾ ਪੈ ਰਿਹਾ ਤੇ ਰਾਹੁਲ ਨੂੰ ਅਸਮ 'ਚ Z+ security ਮਿਲਣੀ ਚਾਹੀਦੀ ਹੈ। ਅਸਮ ਪੁਲਿਸ ਨੇ 23 ਜਨਵਰੀ ਨੂੰ ਗੁਹਾਟੀ 'ਚ ਰਾਹੁਲ ਗਾਂਧੀ, ਕੇਸੀ ਵੇਣੂਗੋਪਾਲ, ਕਨ੍ਹਈਆ ਕੁਮਾਰ ਅਤੇ ਹੋਰਨਾਂ ਦੇ ਖਿਲਾਫ ਇੱਕ ਮੁਕੱਦਮਾ ਵੀ ਅਸਮ ਪੁਲਿਸ ਨੇ ਕੀਤਾ। ਸਾਰਿਆਂ ਤੇ ਹਿੰਸਾ ਭੜਕਾਉਣ ਔਰ ਸਾਰਵਜਨਿਕ ਜਾਇਦਾਦ ਨੂੰ ਨੁਕਸਾਨ ਪਹੁੰਚਾਉਣ ਅਤੇ ਪੁਲਿਸ ਕਰਮਚਾਰੀਆਂ ਤੇ ਹਮਲਾ ਕਰਨ ਦੇ ਦੋਸ਼ 'ਚ ਕੇਸ ਰਜਿਸਟਰ ਕੀਤਾ। ਅੱਜ ਅਸਮ ਪੁਲਿਸ ਦੇ ਡੀਜੀਪੀ ਜੀਪੀ ਸਿੰਘ ਨੇ ਜਾਣਕਾਰੀ ਦਿੱਤੀ ਕਿ ਕੇਸ ਨੂੰ ਗਹਿਰੀ ਜਾਂਚ ਦੇ ਲਈ ਅਸਮ ਸੀਆਈਡੀ ਨੂੰ ਟ੍ਰਾਂਸਫਰ ਕਰ ਦਿੱਤਾ ਗਿਆ। ਅਸਮ ਸੀਆਈਡੀ ਦੇ Assistant Director General of Police ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕਰਨਗੇ।
ਖੜਗੇ ਨੇ ਜਿਹੜੀ ਚਿੱਠੀ ਦੇ ਵਿੱਚ ਜ਼ਿਕਰ ਕੀਤਾ, ਅਸਮ 'ਚ 18 ਜਨਵਰੀ ਨੂੰ ਪਹਿਲਾਂ ਹੀ ਪੁਲਿਸ ਨੇ ਸ਼ਿਵਸਾਗਰ ਜ਼ਿਲ੍ਹੇ 'ਚ ਅਮੀਰੀਪੁਰੀ ਵਿੱਚ ਯਾਤਰਾ ਨੂੰ ਸੁਰੱਖਿਅਤ ਰਾਸਤਾ ਦੇਣ ਦੀ ਬਜਾਏ ਭਾਰਤੀ ਜਨਤਾ ਪਾਰਟੀ ਦੇ ਪੋਸਟਰਾਂ ਦੀ ਸੁਰੱਖਿਆ ਕਰ ਰਹੀ ਹੈ। 19 ਜਨਵਰੀ ਲਖੀਮਪੁਰ 'ਚ ਭਾਰਤੀ ਜਨਤਾ ਪਾਰਟੀ ਦੇ ਨਾਲ ਕੁਝ ਜੁੜੇ ਲੋਕਾਂ ਵੱਲੋਂ ਬੈਨਰ ਪੋਸਟਰ ਫਾੜਦੇ ਹੋਏ ਦਿਖਾਈ ਦਿੱਤੇ ਹੈਗੇ ਨੇ, ਇਹ ਵੀ ਉਹਨਾਂ ਨੇ ਦੱਸਿਆ ਹੈਗਾ। ਔਰ ਇਹ ਵੀ ਦੱਸਿਆ ਕਿ ਸੋਨਿਤਪੁਰ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਕਾਂਗਰਸ ਪਾਰਟੀ ਦੀ ਸੋਸ਼ਲ ਮੀਡੀਆ ਟੀਮ ਨਾਲ ਧੱਕਾ ਮੁੱਕੀ ਕੀਤੀ ਹੈ। ਜੈਰਾਮ ਰਮੇਸ਼ ਦੀ ਕਾਰ ਤੇ ਹਮਲਾ ਹੋਇਆ, ਜਦ ਕਿ ਉੱਥੇ ਐਸਪੀ ਮੁੱਖ ਮੰਤਰੀ ਦੇ ਭਰਾ ਨੇ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਇੱਕ ਕਾਰ ਹਾਦਸੇ 'ਚ ਜ਼ਖਮੀ ਹੋ ਗਏ ਨੇ। ਉਹ ਵਰਧਮਾਨ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਬੈਠਕ ਕਰਨ ਤੋਂ ਬਾਅਦ ਆਪਣੀ ਕਾਰ 'ਚ ਰਾਜਧਾਨੀ ਕੋਲਕਾਤਾ ਵਾਪਸ ਆ ਰਹੇ ਸੀ। ਉਹਨਾਂ ਨੇ ਇੱਕ ਹੈਲੀਕਾਪਟਰ ਰਾਹੀਂ ਆਉਣਾ ਸੀ, ਲੇਕਿਨ ਮੌਸਮ ਖਰਾਬ ਦੇ ਕਾਰਨ ਉਹ ਫਿਰ ਕਾਰ ਤੋਂ ਹੀ ਵਾਪਸ ਆ ਰਹੇ ਸੀ। ਸ਼ੁਰੂਆਤੀ ਜਾਣਕਾਰੀ ਅਨੁਸਾਰ ਜਿਹੜੀ ਹੁਣ ਤੱਕ ਮਿਲੀ ਕਿ ਕਾਰ ਤੇਜ਼ ਰਫ਼ਤਾਰ ਨਾਲ ਆ ਰਹੀ ਸੀ। ਰਾਸਤੇ ਵਿੱਚ ਇੱਕ ਉੱਚੀ ਜਗ੍ਹਾ ਕਾਰਨ ਡਰਾਈਵਰ ਨੇ ਤੇਜ਼ੀ ਦੇ ਨਾਲ ਬ੍ਰੇਕ ਲਗਾਈ। ਇਸ ਤੋਂ ਬਾਅਦ ਮਮਤਾ ਬੈਨਰਜੀ ਦਾ ਸਿਰ ਸ਼ੀਸ਼ੇ ਨਾਲ ਟਕਰਾ ਗਿਆ ਔਰ ਉਹਨਾਂ ਦੇ ਮੱਥੇ ਤੇ ਸੱਟ ਲੱਗੀ ਹੈ। ਉਸ ਦੇ ਨਾਲ ਹੋਰ ਜਿਹੜੇ ਗੱਡੀ 'ਚ ਲੋਕ ਬੈਠੇ ਉਹ ਵੀ ਜ਼ਖਮੀ ਹੋਏ ਨੇ। ਮਮਤਾ ਬੈਨਰਜੀ ਨੂੰ ਕਿੰਨੀ ਜ਼ਿਆਦਾ ਸੱਟ ਲੱਗੀ, ਇਸ ਦੀ ਹਾਲੇ ਕੋਈ ਜਾਣਕਾਰੀ ਨਹੀਂ ਮਿਲ ਸਕੀ, ਲੇਕਿਨ ਫਿਲਹਾਲ ਦੱਸਿਆ ਜਾ ਰਿਹਾ ਕਿ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਜ਼ਖਮੀ ਨੇ। ਅਯੋਧਿਆ 'ਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਬਾਅਦ ਅੱਜ ਦੂਸਰਾ ਦਿਨ ਆ। ਉੱਥੋਂ ਦੇ ਯੂਪੀ ਦੇ ਪ੍ਰਮੁੱਖ ਸਕੱਤਰ ਸੰਜੇ ਪ੍ਰਸਾਦ, ਜਿਹੜੇ ਸਪੈਸ਼ਲ ਡੀਜੀ ਕਾਨੂੰਨ ਵਿਵਸਥਾ ਪ੍ਰਸ਼ਾਂਤ ਕੁਮਾਰ ਖੁਦ ਮੰਦਰ ਵਿੱਚ ਨੇ। ਦੱਸਿਆ ਜਾ ਰਿਹਾ ਉਹ ਭਗਤਾਂ ਦੇ ਦਰਸ਼ਨ ਦੀ ਵਿਵਸਥਾ ਨੂੰ ਦੇਖ ਰਹੇ ਨੇ। ਨਾਲ ਦੀ ਨਾਲ ਰੇਲਵੇ ਐਕਸ਼ਨ ਫੋਰਸ ਦੇ ਜਵਾਨ ਵੀ ਮੰਦਰ ਦੇ ਬਾਹਰ ਲੱਗੇ ਹੋਏ ਨੇ। ਅਨਾਉਂਸਮੈਂਟ ਕਰਕੇ ਭਗਤਾਂ ਦੀ ਭੀੜ ਨੂੰ ਮੈਨੇਜ ਕੀਤਾ ਜਾ ਰਿਹਾ। ਔਰ ਇਸੇ ਦੌਰਾਨ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੇ ਵੀ ਅਯੋਧਿਆ 'ਚ ਦਰਸ਼ਨ ਦੇ ਇੰਤਜ਼ਾਮ ਦੀ ਉਹਨਾਂ ਨੇ ਸਮੀਖਿਆ ਕੀਤੀ। ਉਹਨਾਂ ਨੇ ਦੇਸ਼ ਭਰ ਦੇ VVIP ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਅਯੋਧਿਆ ਆਉਣ ਤੋਂ ਪਹਿਲਾਂ ਸੂਬਾ ਸਰਕਾਰ ਨੂੰ ਇੱਕ ਹਫ਼ਤਾ ਪਹਿਲਾਂ ਦੱਸਿਆ ਜਾਵੇ, ਮੰਦਰ ਟਰਸਟ ਤੇ ਲੋਕਲ ਪ੍ਰਸ਼ਾਸਨ ਨੂੰ ਦੱਸਿਆ ਜਾਵੇ ਤਾਂ ਜੋ ਸਭ ਵਾਸਤੇ ਠੀਕ ਰਹੇ। ਇਸ ਤੋਂ ਇਲਾਵਾ ਮੰਦਰ ਦੇ ਨੇੜੇ ਪਬਲਿਕ ਟਰਾਂਸਪੋਰਟ ਦੀ ਵਿਵਸਥਾ ਨੂੰ ਵੀ ਬਿਹਤਰ ਕਰਨ ਦੇ ਮੁੱਖ ਮੰਤਰੀ ਵੱਲੋਂ ਨਿਰਦੇਸ਼ ਦਿੱਤੇ ਗਏ ਨੇ। ਸੀਐਮ ਨੇ ਕਿਹਾ ਕਿ ਭਗਤਾਂ ਨੂੰ ਸੁਗਮ ਸਹਿਜ ਦਰਸ਼ਨ ਮਿਲਣ ਲਈ ਸਾਰੇ ਪ੍ਰਬੰਧ ਉਠਾਏ ਜਾ ਰਹੇ ਨੇ। ਬੱਚੇ, ਬਜ਼ੁਰਗ ਅਤੇ ਔਰਤਾਂ ਲਈ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ। ਵੀਲ ਚੇਅਰ ਦਾ ਵੀ ਇੰਤਜ਼ਾਮ ਕਰਕੇ ਰੱਖਿਆ। ਭਗਤੀ ਪਥ ਅਤੇ ਜਨਮਭੂਮੀ ਪਥ ਤੇ ਜਿਹੜੀ ਆ ਉਹ ਜੂਟ ਮੈਟਿੰਗ ਕਰਾਏ ਗਏ ਨੇ, ਪਲਾਸਟਿਕ ਦੀਆਂ ਕੁਰਸੀਆਂ ਵੀ ਲਗਾਈਆਂ ਗਈਆਂ ਨੇ ਔਰ ਬੀਤੇ ਦਿਨ ਭਾਰੀ ਭੀੜ ਤੋਂ ਬਾਅਦ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਆ ਤਾਂ ਜੋ ਭਗਤ ਲਾਈਨ ਵਿੱਚ ਲੱਗ ਕੇ ਮੰਦਰ 'ਚ ਜਾ ਕੇ ਉਹ ਦਰਸ਼ਨ ਕਰ ਸਕਣ। ਲੇਕਿਨ ਉਹਨਾਂ ਨੇ ਵੀਵੀਆਈਪੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਇੱਕ ਹਫ਼ਤਾ ਪਹਿਲਾਂ ਲੋਕਲ ਪ੍ਰਸ਼ਾਸਨ ਨੂੰ ਦੱਸਿਆ ਜਾਵੇ। ਦੇਸ਼ ਦੇ ਪ੍ਰਧਾਨ ਮੰਤਰੀ Narendra Modi NCC cadet ਦੇ ਇੱਕ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਕਿਹਾ ਕਿ ਇਸ ਸਾਲ ਗਣਤੰਤਰ ਦਿਵਸ ਪਰੇਡ ਦੋ ਕਾਰਨਾਂ ਨਾਲ ਖਾਸ ਹੈ। ਪਹਿਲਾ, ਇਹ 75ਵਾਂ ਗਣਤੰਤਰਤਾ ਦਿਵਸ ਹੋਵੇਗਾ ਅਤੇ ਦੂਜਾ, ਦੇਸ਼ ਦੀ ਨਾਰੀ ਸ਼ਕਤੀ ਨੂੰ ਸਮਰਪਿਤ ਰਹੇਗਾ। NCC cadet ਦਾ ਇੱਕ ਮਹੀਨੇ ਦਾ ਗਣਤੰਤਰ ਦਿਵਸ ਕੈਂਪ ਚੱਲ ਰਿਹਾ। 20 ਜਨਵਰੀ ਨੂੰ ਕੈਡਟਸ ਦੇ ਦੌਰਾਨ ਰੱਖਿਆ ਮੰਤਰੀ ਰਾਜਨਾਥ ਸਿੰਘ ਵੀ ਪਹੁੰਚੇ ਸੀ। ਇਸ ਦੌਰਾਨ ਕਿਹਾ ਸੀ ਕਿ NCC ਨੌਜਵਾਨਾਂ ਵਿੱਚ ਨਾ ਕੇਵਲ ਰਾਸ਼ਟਰੀ ਬਲਕਿ ਰਾਸ਼ਟਰੀ ਗੌਰਵ ਦੀ ਵੀ ਭਾਵਨਾ ਨੂੰ ਜਗਾਉਂਦਾ। ਰਾਸ਼ਟਰੀ ਗੌਰਵ ਮਨੁੱਖੀ ਹੱਕਾਂ ਤੇ ਦਿਲਾਂ ਦੇ ਵਿੱਚ ਸਭ ਤੋਂ ਮਜ਼ਬੂਤ ਭਾਵਨਾ। ਪਰੇਡ ਦੇ 28 ਸੂਬਿਆਂ ਤੇ 8 ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਕੁੱਲ 2274 ਜਿਹੜੇ ਕੈਡਟ ਨੇ, ਇੱਕ ਮਹੀਨੇ ਤੱਕ ਚੱਲਣ ਵਾਲੇ ਰਾਸ਼ਟਰੀ ਕੈਡਟ ਕੋਰ ਗਣਤੰਤਰ ਦਿਵਸ ਕੈਂਪ 2024 ਵਿੱਚ ਭਾਗ ਲੈ ਰਹੇ ਨੇ। ਇਹਨਾਂ ਵਿੱਚੋਂ 907 ਕੁੜੀਆਂ ਨੇ। ਗਣਤੰਤਰ ਦਿਵਸ ਦੀ ਪਰੇਡ ਦੇ ਦੌਰਾਨ 16 ਸੂਬੇ, ਕੇਂਦਰ ਸ਼ਾਸਿਤ ਪ੍ਰਦੇਸ਼, 9 ਕੇਂਦਰੀ ਮੰਤਰਾਲੇ ਵਿਭਾਗਾਂ ਦੀ 25 ਝਾਕੀਆਂ ਸ਼ਾਮਲ ਹੋਏਗੀ। ਇਹਨਾਂ ਸੂਬਿਆਂ ਵਿੱਚ ਅਰੁਣਾਚਲ ਪ੍ਰਦੇਸ਼, ਹਰਿਆਣਾ, ਮਣੀਪੁਰ, ਮੱਧ ਪ੍ਰਦੇਸ਼, ਓਡੀਸ਼ਾ, ਛੱਤੀਸਗੜ੍ਹ, ਰਾਜਸਥਾਨ, ਮਹਾਰਾਸ਼ਟਰ, ਆਂਧਰਾ ਪ੍ਰਦੇਸ਼, ਲਦਾਖ, ਤਾਮਿਲਨਾਡੂ, ਗੁਜਰਾਤ, ਮੇਘਾਲਿਆ, ਝਾਰਖੰਡ, ਉੱਤਰ ਪ੍ਰਦੇਸ਼ ਅਤੇ ਤੇਲੰਗਾਨਾ ਦੇ ਨਾਮ ਹੈ, ਜਦਕਿ ਪੰਜਾਬ ਤੇ ਦਿੱਲੀ ਇਸ ਵਾਰ ਇਹਨਾਂ ਦੋਨਾਂ ਸੂਬਿਆਂ ਦੀ 26 ਜਨਵਰੀ ਨੂੰ ਹੋਣ ਵਾਲੀ ਪਰੇਡ ਦੇ ਦੌਰਾਨ ਝਾਕੀ ਨਹੀਂ ਦੇਖਣ ਨੂੰ ਮਿਲੇਗੀ। ਪੱਛਮੀ ਬੰਗਾਲ ਵਿੱਚ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਲੋਕ ਸਭਾ ਮੈਂਬਰ ਅਧੀਰ ਰੰਜਨ ਚੌਧਰੀ ਨੇ ਇੱਕ ਵਾਰ ਫਿਰ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਤੇ ਨਿਸ਼ਾਨਾ ਸਾਧਿਆ। ਇੱਕ ਨਿਊਜ਼ ਏਜੰਸੀ ਦੇ ਨਾਲ ਗੱਲਬਾਤ ਕਰਦੇ ਹੋਏ ਅਧੀਰ ਰੰਜਨ ਚੌਧਰੀ ਨੇ ਕਿਹਾ ਕਿ ਮਮਤਾ ਬੈਨਰਜੀ ਇੱਕ ਮੌਕਾ ਪ੍ਰਸਤ ਲੀਡਰ ਹੈ, ਸਾਨੂੰ ਉਹਨਾਂ ਤੇ ਦਇਆ ਤੇ ਚੋਣ ਨਹੀਂ ਲੜਨੀ ਚਾਹੀਦੀ। ਅਧੀਰ ਨੇ ਵੀ ਕਿਹਾ ਕਿ ਕਾਂਗਰਸ ਆਪਣੇ ਦਮ ਤੇ ਚੋਣਾਂ ਲੜਨਾ ਜਾਣਦੀ ਹੈ। ਅਸੀਂ ਪੱਛਮੀ ਬੰਗਾਲ ਵਿੱਚ ਦੋ ਸੀਟਾਂ ਜਿਹੜੀਆਂ ਲੋਕ ਸਭਾ ਚੋਣਾਂ 2019 ਵਿੱਚ ਜਿੱਤੀਆਂ ਸੀ, ਉਹ TMC ਤੇ BJP ਨੂੰ ਹਰਾ ਕੇ ਹੀ ਜਿੱਤੀਆਂ ਸਨ। ਮਮਤਾ ਖੁਦ ਕਾਂਗਰਸ ਪਾਰਟੀ ਦੀ ਦਇਆ ਦੇ ਨਾਲ ਹੀ 2011 ਵਿੱਚ ਪੱਛਮੀ ਬੰਗਾਲ ਵਿੱਚ ਸੱਤਾ ਵਿੱਚ ਆਈ ਸੀ। ਚੌਧਰੀ ਦਾ ਇਹ ਬਿਆਨ ਰਾਹੁਲ ਗਾਂਧੀ ਦੇ ਅਸਮ ਵਿੱਚ ਮੰਗਲਵਾਰ ਨੂੰ ਦਿੱਤੇ ਬਿਆਨ ਤੋਂ ਬਾਅਦ ਆਇਆ, ਜਿਸ ਵਿੱਚ ਉਹਨਾਂ ਕਿਹਾ ਸੀ ਕਿ ਮਮਤਾ ਕਾਂਗਰਸ ਦੇ ਬਹੁਤ ਕਰੀਬ ਆ, ਸੀਟਾਂ ਦੇ ਬਟਵਾਰੇ ਤੇ ਗੱਲਬਾਤ ਚੱਲ ਰਹੀ ਹੈ ਤੇ ਕਦੀ-ਕਦੀ ਸਾਡੇ ਨੇਤਾ ਕੁਝ ਕਹਿੰਦੇ ਨੇ ਤੇ ਉਹਨਾਂ ਦੇ ਨੇਤਾ ਕੁਝ ਕਹਿੰਦੇ ਨੇ, ਪਰ ਇਹ ਚੱਲਦਾ ਹੀ ਰਹਿੰਦਾ ਨੇ, ਇੱਕ ਆਮ ਸੁਭਾਵਿਕ ਗੱਲ ਹੈ, ਪਰ ਇਸ ਤਰ੍ਹਾਂ ਦੀਆਂ ਟਿੱਪਣੀਆਂ ਨਾਲ ਕੋਈ ਫਰਕ ਨਹੀਂ ਪੈਂਦਾ। ਲੇਕਿਨ ਹੁਣ ਅਧੀਰ ਰੰਜਨ ਚੌਧਰੀ ਨੇ ਮਮਤਾ ਬੈਨਰਜੀ ਨੂੰ ਮੌਕਾ ਪ੍ਰਸਤ ਲੀਡਰ ਦੱਸ ਦਿੱਤਾ ਹੈ। ਪੰਜਾਬ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਤੇ ਸੂਬੇ ਦੇ ਸਾਬਕਾ ਵਜ਼ੀਰ ਨਵਜੋਤ ਸਿੰਘ ਸਿੱਧੂ ਕਰਤਾਰਪੁਰ ਸਾਹਿਬ ਦੇ ਦਰਸ਼ਨ ਲਈ ਪਾਕਿਸਤਾਨ ਰਵਾਨਾ ਹੋਏ ਨੇ। ਇਸ ਮੌਕੇ ਉਹਨਾਂ ਦੇ ਨਾਲ ਕਈ ਸਾਥੀ ਅਤੇ ਸਾਬਕਾ ਕਾਂਗਰਸ ਪਾਰਟੀ ਦੇ ਵਿਧਾਇਕ ਵੀ ਨਾਲ ਸਨ। ਉਹਨਾਂ ਕਿਹਾ ਕਿ ਅਸੀਂ ਹਮੇਸ਼ਾ ਵੱਡੀ ਗੱਲ ਕਰਨ ਵਿੱਚ ਵਿਸ਼ਵਾਸ ਰੱਖਦੇ ਹਾਂ। ਇਸ ਮੌਕੇ ਸਿੱਧੂ ਕਰਤਾਰਪੁਰ ਸਾਹਿਬ ਨੂੰ ਜਦੋਂ ਮਹਿੰਗੀ ਫੀਸ ਦੇ ਮਾਮਲੇ ਸਵਾਲ ਕੀਤਾ ਤਾਂ ਉਹਨਾਂ ਕਿਹਾ ਕਿ ਅਸਲੀ ਪੁੰਨ ਉਦੋਂ ਹੀ ਮਿਲੂਗਾ ਜਦ ਸੂਬੇ ਦੇ ਸਾਰੇ ਬਜ਼ੁਰਗਾਂ ਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਵਾਏ ਜਾਣ। ਉਹਨਾਂ ਕਿਹਾ ਕਿ ਇਸ ਤੇ 5 ਕਰੋੜ ਤੋਂ ਜ਼ਿਆਦਾ ਖਰਚ ਨਹੀਂ ਹੈ। ਉਹਨਾਂ ਕਿਹਾ ਕਿ ਇਸ ਦੇ ਲਈ ਸਰਕਾਰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਪਹਿਲ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਦੋਨਾਂ ਦੇਸ਼ਾਂ ਦੇ ਸਬੰਧਾਂ ਵਿੱਚ ਵੀ ਸੁਧਾਰ ਹੋਣੇ ਚਾਹੀਦੇ। ਸਿੱਧੂ ਨੇ ਇਸ ਮੌਕੇ ਕਿਹਾ ਕਿ ਕਿਸਾਨਾਂ ਦੇ ਮੁੱਦੇ ਤੇ ਵੀ ਗੱਲ ਕੀਤੀ। ਉਹਨਾਂ ਕਿਹਾ ਕਿ 1993 ਵਿੱਚ ਡੀਜ਼ਲ ਦਾ ਰੇਟ 5 ਰੁਪਏ ਸੀ, ਲੇਕਿਨ ਹੁਣ ਤੇਲ ਦਾ ਰੇਟ 100 ਰੁਪਏ ਨੇ, ਪਰ ਕਿਸਾਨਾਂ ਨੂੰ ਹਾਲੇ ਤੱਕ ਉਹਨਾਂ ਦੀ ਫਸਲਾਂ ਦੀ ਲਾਗਤ ਨਹੀਂ ਮਿਲ ਰਹੀ। ਕਿਸਾਨਾਂ ਦੀ ਫਸਲ ਤੇ MSP 40 ਰੁਪਏ ਹੀ ਵਧਾਈ ਜਾਂਦੀ, ਜਦ ਕਿ ਖੇਤੀ ਉਤਪਾਦਨਾਂ ਦੀ ਲਾਗਤ ਵਿੱਚ 40% ਵੱਧ ਕੇ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਕਿਸਾਨਾਂ ਦੀ ਜੇਬ ਚੋਂ 400 ਰੁਪਏ ਨਿਕਲ ਰਹੇ ਨੇ। ਉਹਨਾਂ ਦੱਸਿਆ ਕਿ ਉਹ ਹਮੇਸ਼ਾ ਹੀ ਅਜਿਹੇ ਮੁੱਦੇ ਉਠਾਉਂਦੇ ਰਹੇ ਨੇ। 2018 ਵਿੱਚ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਸਹੁੰ ਚੁੱਕ ਸਮਾਗਮ ਵਿੱਚ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਗਏ ਸੀ। ਉਦੋਂ ਪੰਜਾਬ ਸਰਕਾਰ 'ਚ ਉਹ ਮੰਤਰੀ ਸੀ। ਉਹਨਾਂ ਨੇ ਪਾਕਿਸਤਾਨ ਦੇ ਉਸ ਸਮੇਂ ਆਰਮੀ ਚੀਫ ਕਮਰ ਜਾਵੇਦ ਬਾਜਵਾ ਦੇ ਨਾਲ ਮੁਲਾਕਾਤ ਕੀਤੀ। ਇਸੇ ਦੌਰਾਨ ਸਿੱਧੂ ਦੀ ਜੱਫੀ ਨੇ ਦੇਸ਼ ਦੀ ਸਿਆਸਤ 'ਚ ਕਈ ਪਵਾੜੇ ਪਾਏ ਸੀ, ਲੇਕਿਨ ਉਦੋਂ ਹੀ ਐਲਾਨ ਹੋਇਆ ਸੀ ਕਿ ਪਾਕਿਸਤਾਨ ਸਰਕਾਰ ਕਰਤਾਰਪੁਰ ਕੋਰੀਡੋਰ ਖੋਲ੍ਹਣਾ ਚਾਹੁੰਦੀ ਹੈ ਤੇ ਜਿਸ ਤੋਂ ਬਾਅਦ ਭਾਰਤ ਸਰਕਾਰ ਨੂੰ ਵੀ ਹਮਾਇਤ ਕਰਨੀ ਪਈ ਸੀ। ਤੇ ਨਵਜੋਤ ਸਿੰਘ ਸਿੱਧੂ ਉਹਨਾਂ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ ਜਦੋਂ ਫਿਰ ਕਰਤਾਰਪੁਰ ਕੋਰੀਡੋਰ ਦਾ ਉਦਘਾਟਨ ਹੋਇਆ ਸੀ, ਉਦੋਂ ਗਏ ਤੇ ਹੁਣ ਉਹਨਾਂ ਦਾ ਇਹ ਪਾਕਿਸਤਾਨ ਦੇ ਵਿੱਚ ਤੀਜਾ ਦੌਰਾ ਹੈ। ਬਤੌਰ ਉਹ ਸ਼ਰਧਾਲੂ ਗੁਰੂ ਘਰ ਨਤਮਸਤਕ ਹੋਣਗੇ। ਫਿਲਹਾਲ ਦੇਸ਼ ਦਾ ਖ਼ਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।